ਲੁਧਿਆਣਾ ਵਿਖੇ ਲਗਾਏ ਸਾਰਸ ਮੇਲੇ ਦਾ ਉਦਘਾਟਨ ਮੰਤਰੀ ਸੰਜੀਵ ਅਰੋੜਾ ਨੇ ਕੀਤਾ। ਇਸ ਮੌਕੇ ਉਹਨਾਂ ਨੇ ਮੇਲੇ ਦੇ ਆਯੋਜਕਾਂ ਨੂੰ ਵਧਾਈ ਦਿੱਤੀ ਤੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦੀ ਪ੍ਰਸ਼ੰਸਾ ਕਰਦੇ ਕਿਹਾ ਕਿ ਉਹਨਾਂ ਦੀ ਅਗਵਾਈ ਦੇ ਹੇਠ ਹੀ ਮੇਲਾ ਬਹੁਤ ਧੂਮਧਾਮ ਨਾਲ ਮਨਾਇਆ ਜਾਵੇਗਾ। ਮੇਲੇ ਦੇ ਵਿੱਚ ਵੱਖ-ਵੱਖ ਰਾਜਾਂ ਦੇ 22 ਸਟਾਲ ਲਗਾਏ ਗਏ ਹਨ, ਜੋ ਭਾਰਤ ਦੀ ਪੁਰਾਣੀ ਵਿਰਾਸਤ ਨੂੰ ਦਰਸਾਉਂਦੇ ਹਨ। ਵੱਖ-ਵੱਖ ਰਾਜਾਂ ਤੋਂ ਆਏ ਕਲਾਕਾਰ ਵੀ ਆਪਣੀ ਕਲਾ ਦਾ ਪ੍ਰਦਰਸ਼ਨ ਕਰਨਗੇ। ਸੰਜੀਵ ਅਰੋੜਾ ਨੇ ਦੱਸਿਆ ਕਿ ਮੇਲੇ ਦੇ ਵਿੱਚ ਸ਼ਮੂਲੀਅਤ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਮੇਲੇ ਦੇ ਵਿੱਚ 1000 ਤੋਂ ਵੱਧ ਕਾਰੀਗਰਾਂ ਨੂੰ ਆਪਣੀ ਕਲਾ ਦਿਖਾਉਣ ਦਾ ਮੌਕਾ ਮਿਲੇਗਾ। ਇਸ ਮੇਲੇ ਦੇ ਵਿੱਚ ਪੰਜਾਬ ਦੇ ਮਸ਼ਹੂਰ ਗਾਇਕ ਗੁਰਦਾਸ ਮਾਨ ਵੀ ਸ਼ਮੂਲੀਅਤ ਕਰਨਗੇ। ਟਿੰਕੂ ਭਾਟੀਆ ਦੀ ਖਾਸ ਰਿਪੋਰਟ।
ਇਹ ਬਹੁਤ ਹੀ ਵੱਡਾ ਉਪਰਾਲਾ ਹੈ ਜਿਹੜਾ ਕਿ ਡਿਪਟੀ ਕਮਿਸ਼ਨਰ ਸਾਹਿਬ ਨੇ ਕੀਤਾ ਹੈ ਔਰ ਸਾਰਿਆਂ ਦੇ ਸਹਿਯੋਗ, ਸਾਰੇ ਅਫਸਰ ਸਾਹਿਬਾਨ, ਬੈਂਸ ਸਾਹਿਬ ਖੜੇ ਹੈ ਔਰ ਵੀਸੀ ਸਾਹਿਬ ਦਾ ਖਾਸ ਕਰ ਸ਼ੁਕਰੀਆ ਕਿ ਇਹਨਾਂ ਨੇ ਪੀਏਯੂ ਦਾ ਕੈਂਪਸ ਦਿੱਤਾ ਸਾਰਸ ਮੇਲੇ ਲਈ। ਇਹ ਇੱਕ ਮੇਲਾ ਨਹੀਂ ਹੈਗਾ, ਇਹ ਹਿੰਦੁਸਤਾਨ ਦੀ ਸਭਿਅਤਾ ਦਰਸਾਉਂਦਾ ਹੈ ਔਰ ਜਿਹੜੇ ਆਰਟੀਸ਼ਨ ਹੈਗੇ ਪਿੰਡਾਂ ਤੋਂ, ਜਿਹੜੀ ਇਹ ਕਲਾਕਾਰ ਹੈਗੇ, ਜਿਹੜੇ ਕਲਾਕਾਰੀ ਨਾਲ ਚੀਜ਼ਾਂ ਬਣਾਉਂਦੇ ਆ, ਉਹ ਦਰਸਾਉਂਦੀਆਂ ਔਰ ਇਹ ਬਹੁਤ ਮੇਲੇ ਦਾ ਫਾਇਦਾ ਹੈਗਾ। ਇਹ ਉਹਨਾਂ ਲਈ ਵੀ ਫਾਇਦਾ ਹੈ, ਸਾਡੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਫਾਇਦਾ ਹੈ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਇਹ ਮੇਲਾ ਜ਼ਰੂਰ ਦੇਖਣ ਆਓ, ਇਹੋ ਜਿਹਾ ਮੇਲਾ ਕੋਈ ਨਹੀਂ ਹੋਣਾ। ਆ ਹੁਣੇ ਮੈਨੂੰ ਬੈਂਸ ਸਾਹਿਬ ਦੱਸ ਰਹੇ ਸੀ, ਏਡੀਸੀ ਸਾਹਿਬ, ਕਿ 22 ਜ਼ਿਲ੍ਹਿਆਂ, 22 ਸਟੇਟਾਂ ਤੋਂ ਖਾਣੇ ਦਾ ਸਟਾਲ ਲੱਗੇ ਆ, ਵੀ ਖਾਣੇ ਦਾ ਵੀ ਆਨੰਦ ਕਰੋ। ਹੁਣ ਇਹ ਜਿੰਨੇ ਦਿਨ ਇਹ ਮੇਲਾ ਹੈਗਾ, ਇੱਥੇ ਆ ਕੇ ਫੂਡ ਇੰਜੋਏ ਕਰਨਾ ਚਾਹੀਦਾ, ਕਿਉਂਕਿ ਸਾਰੇ ਹਿੰਦੁਸਤਾਨ ਦਾ ਖਾਣਾ ਇਸ ਵੇਲੇ ਇੱਥੇ ਸਟਾਲ ਲੱਗੇ ਹੋਏ ਖਾਣੇ ਦੇ।
ਸਰ, ਇੱਕ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਰਾਜ ਸਭਾ ਦੇ ਵਿੱਚ ਰਜਿੰਦਰ ਗੁਪਤਾ ਜੀ ਦੀ ਐਂਟਰੀ ਹੋ ਰਹੀ ਹੈ ਔਰ ਤੁਸੀਂ ਉਹਨਾਂ ਦਾ ਨਾਮ ਜਿਹੜਾ ਇੰਟੀਮੇਟ ਕੀਤਾ ਹੈ।
ਤੁਸੀਂ ਗਲਤ ਬੰਦੇ ਨੂੰ ਇਹ ਸਵਾਲ ਪੁੱਛਦੇ ਹੋ। ਇਹ ਰਾਜਿਆ ਸਭਾ ਦਾ ਮੈਂਬਰ ਮੈਂ ਨਹੀਂ ਬਣਾਉਣ ਵਾਲਾ।
ਸਰ, ਇਹਦੀ ਰਾਸ਼ੀ ਜਿਹੜੀ ਇਕੱਠੀ ਹੋਏਗੀ, ਉਹ ਕੀ ਚੱਕਰ?
ਹਾਂਜੀ।
ਜਿਹੜੀ ਇਹ ਮੇਲੇ ਤੋਂ ਰਾਸ਼ੀ ਜਿਹੜੀ ਇਕੱਠੀ ਹੋਈ।
ਇਹ ਦੇਖੋ ਜੀ, ਇਹ ਜੋ ਅੱਵਲ ਕੇ ਤਾਂ ਇਹ ਦੇਖੋ ਨਾਨ ਪ੍ਰੋਫਿਟ ਹੈ। ਜਿੰਨਾ ਕੁ ਖਰਚਾ ਹੁੰਦਾ ਹੈਗਾ, ਉਨਾ ਕੁ ਡੀਸੀ ਸਾਹਿਬ ਨੇ ਆਪਣੇ ਉਪਰਾਲੇ ਕਰਕੇ ਪੈਸੇ ਇਕੱਠੇ ਕੀਤੇ ਹੈ। ਬਾਕੀ ਜੇ ਕੁਝ ਬਚੂਗਾ ਬਾਅਦ ਚ ਕੋਈ ਸੇਲ ਤੋਂ ਜਾਂ ਕਿਸੇ ਤੋਂ, ਉਹ ਸਾਰਾ ਅਸੀਂ ਫਲੱਡ ਰਿਲੀਫ ਵਿੱਚ ਦੇ ਦੇਵਾਂਗੇ।
ਸਰ, ਅਨੰਦਪੁਰ ਸਾਹਿਬ ਵਿਧਾਨ ਸਭਾ ਲੱਗਣ ਜਾ ਰਹੀ ਹੈ।
ਹਾਂਜੀ।
ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਲੱਗਣ ਜਾ ਰਹੀ ਪਹਿਲੀ ਵਾਰ।
ਉਹ ਜੀ ਇੱਕ ਅਸੀਂ ਕਿਉਂਕਿ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਹੈਗਾ, ਉਹ ਇੱਕ ਅਸੀਂ ਕਰਾਂਗੇ, ਉੱਥੇ ਵਿਧਾਨ ਸਭਾ ਲਗਾ ਰਹੇ ਹਾਂ, ਪੂਰਾ ਸੈਟਅਪ ਕਰ ਰਹੇ ਹਾਂ, ਬਹੁਤ ਵਧੀਆ ਕਰ ਰਹੇ ਹੈਗੇ। ਇਹ ਪਹਿਲੀ ਵਾਰੀ ਹੋਏਗਾ ਔਰ ਬਹੁਤ ਚੰਗਾ ਐਕਸਪੀਰੀਅੰਸ ਹੋਏਗਾ। Thank you.
ਅੱਜ ਅਸੀਂ ਇੱਥੇ ਸਾਰਸ ਮੇਲੇ ਤੇ ਪਹੁੰਚੇ ਨੇ ਔਰ ਸਾਡੀ ਪੂਰੀ ਟੀਮ ਨੇ, ਲੈਡ ਬਾਈ ADC ਸਾਹਿਬ, ਉਹਨਾਂ ਨੇ ਬੜੀ ਮਿਹਨਤ ਕਰਕੇ ਅੱਜ, ਤੁਸੀਂ ਸਾਰਿਆਂ ਨੇ ਬੜੀ ਮਿਹਨਤ ਕਰਕੇ, ਲੁਧਿਆਣਾ ਵਾਸੀਆਂ ਨੇ ਮਿਹਨਤ ਕਰਕੇ ਅੱਜ ਸਾਰਸ ਮੇਲੇ ਨੂੰ ਅੱਜ ਉਹਦਾ ਸ਼ੁਰੂਆਤ ਹੋਣ ਜਾ ਰਹੀ ਹੈ। ਮਾਨਯੋਗ ਸੰਜੀਵ ਅਰੋੜਾ ਜੀ, ਕੈਬਨਿਟ ਮਿਨਿਸਟਰ ਪੰਜਾਬ, ਉਹ ਆ ਕੇ ਅੱਜ ਇਹਦਾ ਇਨੋਗ੍ਰੇਸ਼ਨ ਫਾਰਮਲੀ ਕਰਨਗੇ। ਔਰ ਇਸ ਦੇ ਨਾਲ ਨਾਲ ਹੀ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇੱਥੇ 500 ਤੋਂ ਵੱਧ ਆਰਟੀਸਨਸ ਜਿਹੜੇ ਆ ਉਹ ਆਏ ਹੋਏ ਨੇ, ਆਪਣੇ ਜਿਹੜੇ ਪ੍ਰੋਡਕਟ ਹੈ ਉਹਨਾਂ ਨੂੰ ਡਿਸਪਲੇ ਕਰ ਰਹੇ ਹੈ। ਔਰ ਸ਼ਾਮ ਨੂੰ ਕਲਚਰਲ ਨਾਈਟ ਹੈ ਜਿਹੜੀ ਕਿ ਗੁਰਦਾਸ ਮਾਨ ਸਾਹਿਬ ਉਹ ਇੱਥੇ ਆ ਕੇ ਪਰਫਾਰਮ ਕਰਨਗੇ। ਇਸ ਦੇ ਨਾਲ ਨਾਲ ਹੀ ਨਾਰਥ ਜ਼ੋਨਲ ਕਲਚਰਲ ਕਾਉਂਸਲ ਵੱਲੋਂ ਇੱਥੇ ਵੱਖ-ਵੱਖ ਸਟੇਟਾਂ ਦਾ ਜਿਹੜਾ ਇੱਕ ਸੱਭਿਆਚਾਰਿਕ ਪ੍ਰੋਗਰਾਮ ਹੈ ਉਹ ਵੀ ਦਿਖਾਇਆ ਜਾ ਰਿਹਾ ਹੈ। ਅੱਡ-ਅੱਡ ਸਟੇਟਾਂ ਤੋਂ ਫੂਡ ਸਟਾਲ ਇੱਥੇ ਲੱਗੇ ਨੇ ਔਰ ਤੁਸੀਂ ਦੇਖ ਰਹੇ ਹੋ ਝੂਲੇ, ਬਾਕੀ ਬੱਚਿਆਂ ਦੇ ਵਾਸਤੇ ਵੀ ਮਨੋਰੰਜਨ, ਵਰਕਸ਼ਾਪ, ਬੇਟੀ ਬਚਾਓ ਬੇਟੀ ਪੜ੍ਹਾਓ ਦੇ ਅੰਡਰ ਵਰਕਸ਼ਾਪ ਵੀ ਇੱਥੇ ਲਾਈ ਗਈ ਹੈ ਤਾਂ ਜੋ ਫੀਮੇਲ ਐਮਪਾਵਰਮੈਂਟ ਦਾ ਵੀ ਇੱਕ ਥੀਮ ਅਸੀਂ ਰੱਖਿਆ ਹੈ। ਔਰ ਮੈਂ ਸਾਰਿਆਂ ਨੂੰ, ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ ਕਿ ਇੱਥੇ ਆ ਕੇ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਕਰੋ।
सर, गर्मी को लेकर किस तरह की
ਹਾਂਜੀ।
गर्मी को लेकर किस
ਨਹੀਂ, ਤੁਸੀਂ ਦੇਖੋਗੇ ਕਿ ਇੱਥੇ ਸਟਾਲ ਦੇ ਨੇੜੇ ਤੇੜੇ ਤਾਂ ਛਾਂ ਹੈਗੀ ਹੈ, ਦਰਖਤ ਬਹੁਤ, PAU ਦਾ ਗਰਾਊਂਡ ਕਾਫੀ ਦਰਖਤਾਂ ਨਾਲ ਭਰਿਆ ਹੋਇਆ ਹੈ ਔਰ ਇਸ ਦੇ ਨਾਲ ਨਾਲ ਹੀ ਪੱਖੇ, ਪਾਣੀ ਦਾ ਅਰੇਂਜਮੈਂਟ, ਵਾਸ਼ਰੂਮ, ਸਾਰਿਆਂ ਦਾ ਅਰੇਂਜਮੈਂਟ ਕੀਤਾ ਹੋਇਆ ਹੈ। ਔਰ ਸ਼ਾਮ ਨੂੰ ਮੌਸਮ ਬਹੁਤ ਹੀ ਚੰਗਾ ਹੋ ਜਾਂਦਾ ਹੈ ਔਰ ਮੈਨੂੰ ਲੱਗਦਾ ਹੈ ਕਿ ਬੜਾ ਹੀ ਇੱਕ ਆਨੰਦਮਈ ਜਿਹੜਾ ਹੈਗਾ ਸਾਰਿਆਂ ਦੇ ਵਾਸਤੇ ਰਹਿਣਾ।
ਕਿੰਨੇ ਆਰਟਿਸਟ ਇਸ ਵੇਲੇ ਪਹੁੰਚ ਰਹੇ ਨੇ ਮੇਲੇ ਦੇ ਵਿੱਚ?
ਲਗਭਗ ਆਰਟੀਸਨਸ ਆਪਾਂ ਗੱਲ ਕਰੀਏ ਤਾਂ 500 ਤੋਂ ਵੱਧ ਆਰਟੀਸਨਸ ਮੇਲੇ ਦੇ ਵਿੱਚ ਹੁਣ ਪਹੁੰਚ ਚੁੱਕੇ ਨੇ।
सर, वेदर को लेकर 2 दिन का अलर्ट है कि बारिश मेरा थੱਲੇ सारा ओपन है, उसको लेकर किस तरह का?
ਨਹੀਂ, ਬਿਲਕੁਲ ਅਲਰਟ ਹੈ, ਬਟ ਅਸੀਂ ਇਹੀ ਅਰਦਾਸ ਕਰ ਰਹੇ ਹਾਂ ਕਿ ਬਾਰਿਸ਼ ਜਿਹੜੀ ਹੈਗੀ ਹੈ ਉਹ ਘੱਟ ਪਵੇ ਤਾਂ ਕਿ ਆਪਣਾ ਸਾਡਾ ਮੇਲਾ ਜਿਹੜਾ ਹੈਗਾ ਉਹ ਚੱਲਦਾ ਰਹੇ।
ਸਰ, ਮੇਲੇ ਨੂੰ ਲੈ ਕੇ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਇਹੀ ਮੈਸੇਜ ਹੈ ਕਿ ਇਹ ਸਾਰੇ ਲੁਧਿਆਣਾ ਵਾਸੀਆਂ ਲਈ ਮੇਲਾ ਲਗਾਇਆ ਗਿਆ ਹੈ ਤੇ ਪਲੀਜ਼ ਤੁਸੀਂ ਆ ਕੇ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਓ ਤੇ ਆਰਟੀਸਨਸ ਦਾ ਜਿਹੜਾ ਹੌਸਲਾ ਹੈ ਉਹਨੂੰ ਵਧਾਓ।
Thank you sir, thank you.